ਕਪੂਰਥਲਾ ਤੋਂ ਜਰਮਨੀ ਰਹਿੰਦੇ ਇੱਕ ਐਨਆਰਆਈ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਜ਼ਮੀਨ ਨੂੰ ਲੈ ਕੇ ਪਰਿਵਾਰਕ ਝਗੜਾ ਚੱਲ ਰਿਹਾ। ਕਪੂਰਥਲਾ ਦੇ ਡੀਐਸਪੀ ਵੱਲੋਂ ਦੋਵਾਂ ਧਿਰਾਂ ਨੂੰ ਫੈਸਲਾ ਦਫ਼ਤਰ ਬੁਲਾਇਆ ਗਿਆ। ਆਪ ਪਾਰਟੀ ਦੇ ਇੱਕ ਆਗੂ ਦੇ ਸਾਹ ਤੇ ਫੈਸਲੇ ਦੌਰਾਨ ਉਸ ਦੇ ਭਰਾ ਭਜਨ ਸਿੰਘ ਨੇ ਡੀਐਸਪੀ ਦਫ਼ਤਰ 'ਚ ਡੀਐਸਪੀ ਨੂੰ ਧਮਕੀ ਦਿੰਦੇ ਕਿਹਾ ਕਿ ਤੁਸੀਂ ਜੋ ਚਾਹੋ ਕਰ ਸਕਦੇ ਹੋ ਅਤੇ ਘਰੋਂ ਨਾ ਨਿਕਲਣ ਦੀ ਧਮਕੀ ਦਿੱਤੀ ਸੀ। ਦੁਖੀ ਐਨਆਰਆਈ ਪਰਿਵਾਰ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੋਂ ਮੰਗ ਕੀਤੀ ਕਿ ਵਿਦੇਸ਼ਾਂ 'ਚ ਬੈਠੇ ਐਨਆਰਆਈ ਦੀਆਂ ਜ਼ਮੀਨਾਂ ਤੇ ਮਕਾਨਾਂ ਤੇ ਕਬਜ਼ਾ ਕੀਤਾ ਜਾ ਰਿਹਾ, ਉਹ ਵੀ ਤੁਹਾਡੀ ਪਾਰਟੀ ਦੇ ਕੁਝ ਆਗੂ ਕਰ ਰਹੇ ਨੇ ਅਤੇ ਕਰਵਾ ਰਹੇ ਨੇ। ਆਪ ਪੰਜਾਬ ਸਰਕਾਰ ਪ੍ਰਵਾਸੀ ਭਾਰਤੀਆਂ ਨੂੰ ਵਿਸ਼ੇਸ਼ ਸਹੂਲਤਾਂ ਦੇਣ ਲਈ ਯਤਨਸ਼ੀਲ ਹੈ, ਪਰ ਦੂਜੇ ਪਾਸੇ ਤੁਸੀਂ ਪਾਰਟੀ ਦੇ ਆਗੂ ਐਨਆਰਆਈ ਦੇ ਘਰ ਦੀ ਜ਼ਮੀਨ ਤੇ ਕਬਜ਼ਾ ਇਸ ਨੂੰ ਕਰਵਾਉਣਾ। ਪੀੜਤ ਐਨਆਰਆਈ ਪਰਿਵਾਰ ਆਪ ਦੇ ਮੁੱਖ ਮੰਤਰੀ ਭਗਵੰਤ ਮਾਨ ਪਾਸੋਂ ਮੰਗ ਕਰਦੇ ਨੇ ਕਿ ਕਬਜ਼ਾ ਕਰਨ ਵਾਲੇ ਦੋਸ਼ੀਆਂ ਅਤੇ ਆਪ ਆਗੂਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਮਾਮਲਾ ਵਾ ਜੀ ਇਹ ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਮੈਂ ਪਿਛਲੇ ਪੰਜਾਹ ਸਾਲ ਤੋਂ ਜਰਮਨ ਦੇ ਵਿੱਚ ਰਹਿ ਰਿਹਾ। ਮੇਰਾ ਪਿੰਡ ਬਨਵਾਲੀਪੁਰ ਆ, ਪੋਸਟ ਆਫਿਸ ਕਾਲਾ ਸਿੰਘ ਆ, ਡਿਸਟ੍ਰਿਕਟ ਕਪੂਰਥਲਾ। ਮੇਰੇ ਇੱਥੇ ਪਿੰਡ ਦੇ ਵਿੱਚ ਅਸੀਂ ਤਿੰਨ ਭਰਾ ਸੀਗੇ। ਇੱਕ ਮੇਰਾ ਭਰਾ ਜਿਹੜਾ ਉਹ ਸਾਰੀ ਆਪਣੀ ਜਿੰਨੀ ਜਾਇਦਾਦ ਸੀਗੀ, ਸਾਰਾ ਕੁਛ ਆਪਣੀ ਭੈਣ ਨੂੰ ਦੇ ਦਿੱਤੀ ਉਹਨੇ। ਉਹ ਇਸ ਟਾਈਮ ਇੰਗਲੈਂਡ ਦੇ ਵਿੱਚ ਰਹਿ ਰਿਹਾ। ਇੱਕ ਮੇਰਾ ਭਰਾ ਇੱਥੇ ਪਿੰਡ ਦੇ ਵਿੱਚ ਆ, ਲੰਬੜਦਾਰ ਆ ਉਹ। ਉਹਨੂੰ ਸਾਡੇ ਮਾਂ ਪਿਓ ਨੇ ਸਾਨੂੰ ਆਪੋ ਆਪਣੇ ਘਰ ਦਿੱਤੇ ਸੀ। ਇੱਕ ਉਹਦਾ ਅਹ, ਮੇਰਾ ਘਰ ਸੀਗਾ ਜਿਹੜਾ ਜੱਦੀ, ਉਹਦੇ ਵਿੱਚ ਮੇਰਾ ਬਿਜਲੀ ਦਾ ਬਿੱਲ ਆ, ਸਾਰਾ ਕੁਛ ਆ। ਜਿੱਥੇ ਅੱਜ ਕੱਲ੍ਹ ਉਹ ਰਹਿ ਰਿਹਾ, ਉਹ ਵੀ ਮੇਰਾ ਬਣਾਇਆ ਆ, ਉਹ ਮੇਰੇ ਨਾਂ ਸਾਰੀਆਂ ਰਜਿਸਟਰੀਆਂ ਥਾਂ ਦੀਆਂ, ਸਭ ਕੁਛ ਮੇਰੇ ਨਾਂ ਆ। ਜਿਹੜਾ ਉਹਦਾ ਆਪਣਾ ਘਰ ਸੀ, ਉਹ ਉਹਨੇ ਵੇਚ ਲਿਆ। ਜਿਹੜਾ ਮੇਰਾ ਸਾਹਮਣੇ ਘਰ ਬਣਾਇਆ ਸੀ, ਉਹ ਉਹਦੇ 'ਚ ਉਹ ਰਹਿ ਰਿਹਾ। ਜਿਹੜਾ ਮੇਰੇ ਪਿਓ ਨੇ ਮੈਨੂੰ ਦਿੱਤਾ ਸੀ, ਉਹ 'ਚ ਉਹਨੇ ਸਮਾਨ ਕੱਢ ਲਿਆ ਸਾਰਾ, ਜਿੰਦਾ ਤੋੜ ਕੇ ਆਪਣਾ ਜਿੰਦਾ ਲਾਇਆ। ਮੈਨੂੰ ਉਹ ਕਹਿੰਦਾ ਤੂੰ ਬਾਹਰ ਮਕਾਨ ਬਣਾ ਲੈ। ਜਿਹੜਾ ਉਹਦੇ ਕੋਲ ਕੋਈ ਤਿੰਨ ਮਰਲੇ ਦਾ ਥਾਂ ਆ, ਉਹਦੇ ਵਿੱਚ ਉਹਨੇ ਚਾਰ ਪੰਜ ਮਰਲੇ ਜਿਹੜੀ ਸ਼ਾਮਲਾਟ ਬਣੀ ਆ, ਸ਼ਾਮਲਾਟ ਬਣੀ ਆ। ਜੇ ਮੈਂ ਉਹਨੂੰ ਕਿਹਾ ਕਿ ਮੈਂ ਉੱਥੇ ਥਾਂ ਕਿੱਦਾਂ ਬਣਾ ਲਾਂ, ਜੇ ਮੈਂ ਕੱਲ੍ਹ ਨੂੰ ਇੱਥੋਂ ਚਲਾ ਗਿਆ ਤੇ ਸ਼ਾਮਲਾਟ ਦਾ ਥਾਂ ਆ, ਲੋਕਾਂ ਨੇ ਸ਼ਿਕਾਇਤ ਕਰਕੇ ਫੇਰ ਉਹ ਢਾਹ ਦੇਣਾ ਆ।
ਇਹ ਤੁਸੀਂ ਕਿੰਨੇ ਸਾਲਾਂ ਬਾਅਦ ਆਏ ਹੋ?
ਮੈਂ ਹੁਣ ਆਇਆ ਅਹ, ਦੂਸਰੇ ਹੈਂ ਸਾਲ ਬਾਅਦ ਹੀ ਆ ਗਿਆ।
ਤੇ ਚਾਬੀਆਂ ਜਿਹੜੀਆਂ ਤੁਹਾਡੇ ਘਰ ਦੀਆਂ ਸੀ, ਤੁਹਾਡੇ ਬ੍ਰਦਰ ਕੋਲ?
ਉਹ ਸਾਡੇ ਕੋਲ ਆਪਣੇ ਕੋਲ ਸਾਡੀਆਂ ਚਾਬੀਆਂ, ਉਹਨੇ ਉਹ ਜਿੰਦਾ ਤੋੜ ਕੇ, ਸਾਡਾ ਜਿੰਦਾ ਤੋੜ ਕੇ ਉਹਨੇ ਆਪਣਾ ਲਾਇਆ।
ਨਹੀਂ, ਕਿੱਦਾਂ ਦੇਖਦੇ ਜਦੋਂ ਕੋਈ ਇੱਕ ਐਨ ਆਰ ਆਈ ਨੂੰ ਕੀ ਕਹਿ ਲਓ ਕਿ ਉਹਨਾਂ ਦੇ ਪਰਿਵਾਰਿਕ ਮੈਂਬਰ ਹੀ ਠੱਗਦੇ ਆ, ਤਾਂ ਇਸ ਸੰਬੰਧੀ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਆਪਣੀ ਲਿਖਤੀ ਕੰਪਲੇਂਟ ਕੀਤੀ ਹੈ?
ਜੀ। ਹਾਂਜੀ, ਅਸੀਂ ਐਸ ਐਸ ਪੀ ਸਾਹਿਬ ਕੋਲ ਦਰਖਾਸਤ ਦਿੱਤੀ ਸੀ। ਉਹਨਾਂ ਨੇ ਸਾਡੇ ਨਾਲ ਬਹੁਤ ਚੰਗਾ ਬਿਹੇਵ ਕੀਤਾ, ਪੰਜ ਸੱਤ ਮਿੰਟ ਬਹਿ ਕੇ ਸਾਡੇ ਨਾਲ ਗੱਲ ਸੁਣੀ ਆ। ਉਹਨਾਂ ਨੇ ਡੀ ਐਸ ਪੀ ਸਾਹਿਬ ਨੂੰ ਦਰਖਾਸਤ ਜਿਹੜੀ ਆ ਭੇਜੀ। D S P D S P ਸਾਹਿਬ ਨੇ ਸਾਨੂੰ ਦੋ ਵਾਰਾਂ ਟਾਈਮ ਦਿੱਤਾ ਕਿ ਤੁਸੀਂ ਪਿੰਡ ਆਪਣਾ ਸਮਝੌਤਾ ਕਰ ਲਓ। ਕੱਲ੍ਹ ਡੀ ਐਸ ਪੀ ਸਾਹਿਬ ਨੇ ਸਾਨੂੰ ਸੱਦਿਆ ਸੀ, ਸਾਰੇ ਪਿੰਡ ਦੀ ਪੰਚਾਇਤ ਵੀ ਸੀਗੀ, ਸਾਰਾ ਕੁਝ ਸੀਗਾ। ਉਹਨੇ ਉਹਨੇ ਇਹ ਡੀ ਐਸ ਪੀ ਨੂੰ ਵੀ ਇਹ ਗੱਲ ਕਹੀ, ਤੂੰ ਜੋ ਕਰਨਾ ਕਰ ਲਾ, ਮੈਂ ਕੋਈ ਰਾਜੀਨਾਮਾ ਨਹੀਂ ਕਰਨਾ।
ਤੁਹਾਡੇ ਭਰਾ ਦਾ ਪੂਰਾ ਨਾਂ ਕੀ ਹੈਗਾ?
ਭਜਨ ਸਿੰਘ ਨੰਬਰਦਾਰ।
ਉਹ ਕੀ ਕੰਮ ਕਰਦੇ ਹੈਗੇ?
ਉਹ ਪਿੰਡ ਖੇਤੀਬਾੜੀ ਦਾ ਕੰਮ ਕਰਦਾ।
ਸਰ।
ਇਹ ਤੁਹਾਡੇ ਕੋਲ ਕੋਰਟ ਕੇਸ ਸੀ ਚੱਲ ਰਿਹਾ?
ਹਾਂਜੀ, ਸਾਡਾ ਇੱਕ ਕੋਰਟ ਕੇਸ ਬਾਹਰਲੇ ਥਾਵਾਂ ਦਾ ਚੱਲਦਾ ਆ, ਉਹ ਅਮ, ਆਪਣੇ ਉਹ ਉਹਦਾ ਸਾਨੂੰ ਸਟੇ ਹੋ ਚੁੱਕਾ ਆ। ਇੱਕ ਇਹਨਾਂ ਨੇ ਕੋਈ ਜਾਲੀ ਰਾਜੀਨਾਮਾ ਲਿਖਿਆ ਸੀਗਾ, ਉਹਦਾ ਵੀ ਸਾਨੂੰ ਸਟੇ ਮਿਲ ਚੁੱਕਾ ਆ। ਪੇਪਰ ਉਹਦੇ ਨਾਲ ਲਾਏ ਆ ਸਾਡੇ।
ਨਹੀਂ, ਕੱਲ੍ਹ ਜਦੋਂ ਤੁਸੀਂ ਦੋਵੇਂ ਪਾਰਟੀਆਂ ਡੀਐਸਪੀ ਦਫ਼ਤਰ ਬੈਠੇ ਆ, ਤਾਂ ਕਿਸ ਤਰੀਕੇ ਨਾਲ ਕੋਈ ਉੱਥੇ ਕੋਈ ਗੱਲ ਕੋਈ ਨਿਪਰੇ ਚੜੀ ਕਿ ਕਿ- ਕੀ ਗੱਲ ਕੀ ਵਿਗੜ ਗਈ?
ਹਾਂਜੀ। ਕੱਲ ਇਸ ਤਰ੍ਹਾਂ ਸੀਗੀ ਨਾ, ਡੀਐਸਪੀ ਸਾਹਿਬ ਨੇ ਇਹਨਾਂ ਨੇ ਸਾਰੀ ਇਨਕੁਆਇਰੀ ਕੀਤੀ ਸੀਗੀ ਪਿੰਡੋਂ, ਸਾਰਾ ਕੁਝ ਪੁੱਛਿਆ ਸੀਗਾ ਵੀ ਕਿਹੜਾ ਕਿੱਦਾਂ ਹੈ ਸਾਰਾ ਕੁਝ। ਡੀਐਸਪੀ ਨੇ ਕਿਹਾ ਵੀ ਤੈਨੂੰ ਉਹ- ਉਹਦਾ ਜਿਹੜਾ ਘਰ ਆ ਤੈਨੂੰ ਦੇਣਾ ਪੈਣਾ। ਉਹ ਕਹਿੰਦਾ ਮੈਂ ਨਹੀਂ ਦੇਣਾ, ਤੁਸੀਂ ਜੋ ਮਰਜ਼ੀ ਕਰ ਲਓ।
ਕੌਣ ਕਹਿੰਦਾ?
ਮੈਂ ਭਜਨ ਸਿੰਘ। ਮੈਂ ਅਹ, ਪਿੰਡ ਦੀ ਪੰਚਾਇਤ ਨੂੰ ਵੀ ਇਹ ਗੱਲ ਕਹੀ ਸੀਗੀ, ਮੈਂ ਕਿਹਾ ਜੇ ਕੋਈ ਬੰਦਾ ਮਿਹਨਤ ਕਰਕੇ ਰਕਸ਼ਾ ਚਲਾਉਂਦਾ ਆ, ਉਹ ਵੀ ਪੰਜੀ ਸੱਤੀ ਸਾਲ ਹੀ ਆਪਣਾ ਘਰ ਬਣਾ ਲੈਂਦਾ। ਮੈਂ ਪੰਤਾਲੀ ਸਾਲ ਪੰਜਾਹ ਸਾਲ ਮੈਨੂੰ ਜਰਮਨ ਚ ਰਹਿੰਦੇ ਨੂੰ ਹੋ ਗਿਆ। ਮੈਨੂੰ ਪਿੰਡ ਦੀ ਪੰਚਾਇਤ ਦੱਸੇ, ਮੈਨੂੰ ਇਹ ਦੱਸੇ ਵੀ ਮੇਰਾ ਘਰ ਕਿੱਥੇ।
ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਕਾਫੀ ਸਮੇਂ ਤੋਂ ਅਹ, ਆਪਣੀਆਂ ਕੋਠੀਆਂ ਜਾਂ ਘਰਾਂ ਨੂੰ ਛੱਡ ਕੇ ਬਾਹਰਲੇ ਦੇਸ਼ਾਂ 'ਚ ਫਸ ਗਏ ਹੋਏ ਆ ਤੇ ਇੱਥੇ ਉਹਨਾਂ ਦੇ ਕਬਜ਼ੇ ਹੋ ਰਹੇ ਆ ਤੇ ਅਸੀਂ ਉਹ ਅਹ, ਉਹਨਾਂ ਨੂੰ ਵਾਪਸ ਦਿਲਾਵਾਂਗੇ।
ਜ- ਜ- ਭਗਵੰਤ ਮਾਨ ਦੇ ਕਹਿਣ ਦੀ ਗੱਲ ਹੋਰ ਆ, ਕਰਨ ਦੀ ਗੱਲ ਹੋਰ ਆ। ਭਗਵੰਤ ਮਾਨ ਤਾਂ ਇਹ ਕਹਿੰਦੇ ਸੀ ਜਦੋਂ ਬਾਹਰ ਜਾਂਦੇ ਸੀਗੇ, ਮੈਨੂੰ ਐਨ ਆਰ ਆਈ ਦੇ ਆਹ ਚਾਹੀਦਾ, ਆਹ ਨਹੀਂ ਚਾਹੀਦਾ, ਆਹ ਚਾਹੀਦਾ, ਪੈਸਾ ਨਹੀਂ ਚਾਹੀਦਾ, ਦਿਲ ਚਾਹੀਦਾ। ਹੁਣ ਉਹ ਸੀ ਐਮ ਬਣ ਗਏ ਆ, ਹੁਣ ਉਹਨਾਂ ਨੂੰ ਦਿਲ ਨਹੀਂ ਚਾਹੀਦੇ, ਹੁਣ ਉਹਨਾਂ ਨੂੰ ਪੈਸਾ ਚਾਹੀਦਾ। ਇਹਨਾਂ ਦੇ ਛੋਟੇ ਤੋਂ ਛੋਟਾ ਵਰਕਰ ਵੀ ਜਿਹੜਾ ਹੁਣ ਪਿੰਡ ਦੇ ਵਿੱਚੋਂ ਜਸਵੰਤ ਜਸਵੰਤ ਕੌਰ ਬੰਤੀ ਉਹਦਾ ਨਾਂ ਆ, ਉਹਨੇ ਸਾਡੇ ਤੋਂ ਪੰਜਾਹ ਹਜ਼ਾਰ ਰੁਪਈਆ ਮੰਗਿਆ।
ਕੌਣ ਹੈ ਉਹ, ਕੌਣ ਹੈ?
ਉਹ ਕੋਈ ਐਨ ਆਰ ਆਈ ਦੀ ਹੈਗੀ ਆ ਕੋਈ ਲੀਡਰ ਹੈ ਨਾ।
ਨਹੀਂ, ਲੀਡਰ ਕਿਹੜੀ ਪਾਰਟੀ ਨਾਲ ਸੰਬੰਧਿਤ?
ਆਮ ਆਦਮੀ ਪਾ- ਆਮ ਆਦਮੀ ਪਾਰਟੀ। ਤੁਸੀਂ ਦੱਸੋ ਕੀ ਇਨਸਾਫ ਕਰਦੇ ਆ ਕਿ ਇਹਨੇ ਕਿ ਮੇਰੀ ਵਾਈਫ ਵੀਡੀਓ ਬਣਾਉਣ ਲੱਗੀ, ਇਹ ਕਹਿੰਦਾ ਤੁਸੀਂ ਬਾਹਰੋਂ ਆਉਂਦੇ ਆ, ਤੁਸੀਂ ਧੱਕਾ ਕਰਦੇ ਆ। ਅਸੀਂ ਕਿਹਾ ਅਸੀਂ ਕੀ ਧੱਕਾ ਕਰਦੇ ਆ, ਤੁਸੀਂ ਪਿੰਡ ਜਾ ਕੇ ਮੌਕਾ ਦੇਖ ਲਓ। ਇਹ ਕਹਿੰਦਾ ਮੇਰੇ ਕੋਲ ਮੌਕਾ ਦੇਖਣ ਦਾ ਕੋਈ ਟਾਈਮ ਨਹੀਂ।
ਤਾਂ ਹੁਣ ਤੁਸੀਂ ਪ੍ਰਸ਼ਾਸਨ ਤੋਂ ਤਾਂ ਸਰਕਾਰ ਤੋਂ ਮੰਗ ਕੀ ਕਰਦੇ?
ਸਾਡਾ ਮਕਾਨ ਸਾਨੂੰ ਮਿਲ ਜਵੇ ਸਾਰਾ, ਜਿਹੜਾ ਸਾਡੀ ਪ੍ਰਾਪਰਟੀ ਸਾਨੂੰ ਛੱਡੀ ਜਾਵੇ।
ਇਹ ਕਿੰਨੇ ਕਿੰਨੇ ਮਰਲੇ ਜੀ?
ਇਹ ਪ- ਚਾਰ ਮਰਲੇ ਦੇ ਵਿੱਚ।
ਚਾਰ ਮਰਲੇ।
ਹਾਂਜੀ, ਚਾਰ ਮਰਲੇ ਦੇ ਵਿੱਚ ਜਿਹੜਾ ਮਕਾਨ ਮੇਰੇ ਪਿਓ ਨੇ ਮੈਨੂੰ ਦਿੱਤਾ ਆ, ਉਹ ਵੀ ਦਿੱਤਾ ਜਾਵੇ, ਜਿਹੜਾ ਜਿਹੜੇ ਤੇ ਇਹਦਾ ਕਬਜ਼ਾ ਜਿਹੜਾ ਮੇਰਾ ਬਣਾਇਆ ਆ, ਉਹ ਵੀ ਮੈਨੂੰ ਦਿੱਤਾ ਜਾਵੇ। ਇਹਨੇ ਆਪਣਾ ਘਰ ਵੇਚ ਲਿਆ ਵੱਡਾ।
ਤੁਹਾਡਾ ਕੋਰਟ ਕੇਸ ਚੱਲ ਰਿਹਾ ਵਾ, ਕੋਰਟ ਵਿੱਚੋਂ ਅਹ,
ਸਟੇ ਹੋ ਚੁੱਕਾ ਸਾਰਾ ਕੁਝ।
ਕਪੂਰਥਲਾ ਤੋਂ ਨਰੇਸ਼ ਖੋਸਲਾ ਤੇ ਸਾਜਨ ਖੋਸਲਾ ਦੀ ਰਿਪੋਰਟ।